ਹੈਲੋ ਜੀ, welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਅਫੀਸ਼ੀਅਲ ਮਾਂਗਟ ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਪਰਮਾਤਮਾ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਜੀ ਅਸੀਂ ਲਸ਼ਕਾਈ ਆ ਆਪਣੀ ਮਰਸੀਡੀਜ਼ ਤੇ ਇੱਕ ਉਹ ਸਾਈਕਲ ਸਹਿਜ ਦਾ ਤੇ ਆਹ ਆਪਣੀ ਮਰਸੀਡੀਜ਼ ਦਾ, ਇਹ ਆਪਾਂ ਅੱਜ ਲਸ਼ਕਾਤੀ ਜੀ। ਬਾਹਲੀ ਗੰਦੀ ਹੋਈ ਪਈ ਸੀਗੀ ਤੇ ਘਰੇ ਹੀ ਸੀਗੇ ਹਜੇ। ਹੈ ਨਹੀਂ ਨਹੀਂ, ਮੈਂ ਬਾਥਰੂਮ ਦੀਆਂ ਟਾਈਲਾਂ ਧੋ ਦਿੰਨੀ ਆ, ਇੱਥੇ ਰੱਖਿਓ, ਬਾਥਰੂਮ 'ਚ ਰੱਖਿਓ। ਟਾਈਲਾਂ ਵੀ ਮੈਂ ਸੋਚ ਰਹੀ ਹਾਂ ਧੋ ਦੇਵਾਂ, ਥੋੜੀਆਂ ਜਿਹੀਆਂ ਸਾਫ਼ ਕਰਨ ਵਾਲੀਆਂ ਹੋ ਗਈਆਂ ਜੀ, ਥੋੜੇ ਦਿਨਾਂ ਬਾਅਦ ਧੋਣੀਆਂ ਪੈਂਦੀਆਂ ਨੇ। ਆ ਇੰਨੀ ਮਿੱਟੀ ਨਿਕਲੀ ਐਕਟਿਵਾ 'ਚੋਂ, ਓ ਹੋ ਹੋ ਹੋ, ਬੱਲੇ ਬੱਲੇ। ਕੰਧਾਂ ਵਾਲੀਆਂ ਤੇ ਵੀ ਮਾਰ ਦਿਓ ਜਾਨੂ, ਇੱਧਰ ਨਾਲੋਂ ਉਹ ਨੂੰ ਮਾਰੋ। ਦੇਖੋ ਜੀ ਕਿੰਨੀ ਮਿੱਟੀ ਨਿਕਲੀ ਆ, ਇੰਨੀ ਮਿੱਟੀ ਮੈਨੂੰ ਨਹੀਂ ਲੱਗਦਾ ਕਿੰਨੇ ਮਹੀਨੇ ਹੋ ਗਏ ਸੀ ਐਕਟਿਵਾ ਧੋਤੀ ਨੂੰ। ਹਾਂ, ਬਾਹਲੀ ਗੰਦੀ ਸੀ, ਠੰਡ 'ਚ ਤਾਂ ਉਹੀ ਨਹੀਂ ਦਿਲ ਕੀਤਾ ਧੋਣ ਨੂੰ। ਤੇ ਐਨ ਲਸ਼ਕਾਤੀ ਜੀ। ਤੇ ਬਸ ਹੁਣ ਆਹ ਟਾਈਲਾਂ ਤੇ ਮਾਰ ਦਿੰਨੇ ਆ ਪਾਣੀ। ਬਾਥਰੂਮ ਮੈਂ ਧੋਤੇ ਸੀ ਇੱਧਰਲਾ ਤੇ ਵਾਸ਼ ਬੇਸਿਨ ਵੀ ਧੋਤਾ ਪਹਿਲਾਂ, ਮੈਂ ਮਾਰ ਗਈ ਸੀ ਸਰਫ ਦੀ ਲੀਰ। ਤੇ ਰੋਟੀ ਪਾਣੀ ਖਵਾਉਂਦੇ ਆ ਜੀ। ਹੁਣ ਟਾਈਮ ਹੋ ਗਿਆ ਗਿਆਰਾਂ ਵੱਜ ਚੱਲੇ ਆ। ਅੰਦਰਲੀ ਸਾਫ਼ ਸਫਾਈ ਸਾਰੀ ਹੋ ਚੁੱਕੀ ਆ ਤੇ ਬਸ ਨਾਸ਼ਤਾ ਹੀ ਕਰਨਾ ਹਜੇ ਅਸੀਂ, ਰੋਟੀ ਨਹੀਂ ਖਾਧੀ ਹਜੇ ਤੱਕ। ਅਸੀਂ ਲੇਟ ਹੀ ਖਾਂਦੇ ਆ ਜੀ ਨਾਸ਼ਤਾ, ਤਾਂ ਲੇਟ ਹੀ ਕਰੀਦਾ, ਭੁੱਖ ਨਹੀਂ ਲੱਗਦੀ ਇੰਨੀ ਜਲਦੀ ਸੁਬਾਹ ਸੁਬਾਹ। ਬਾਹਲੀ ਮਿੱਟੀ ਸੀਗੀ, ਬੁਰਾ ਹਾਲ ਸੀਗਾ। ਆ ਮੋਟਰ ਲਾ ਲਓ ਸੱਚ, ਟੈਂਕੀ ਦਾ ਪਾਣੀ ਕਿੰਨਾ ਹੀ ਨਿਕਲ ਗਿਆ, ਹੁਣ ਨਾਲ ਦੀ ਨਾਲ ਭਰ ਲਓ, ਮੋਟਰ ਛੱਡੋ। ਹਾਂ ਹੁਣ ਆ ਹੁਣ ਆਊਗਾ ਖੁੱਲਾ ਪਾਣੀ। ਹਾਂ ਮਾਰ ਦੋ ਹੁਣ। ਲਓ ਜੀ, ਕੰਮ ਕਾਰ ਕਰ ਲਈਏ ਅਸੀਂ ਘਰ ਦੇ। ਲਓ ਜੀ, ਆਪਾਂ ਜਾ ਰਹੇ ਹਾਂ ਹੁਣ ਦੋਨੋਂ ਫੈਮਿਲੀਜ਼ ਮਿਲ ਕੇ ਅੱਜ ਕਟਾਣਾ ਸਾਹਿਬ, ਕਿਉਂਕਿ ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ ਤੇ ਮਾਰਨਿੰਗ ਦੇ ਪਹਿਲਾਂ ਕੰਮ ਕਾਰ 'ਚ ਰੁੱਝੇ ਰਹੇ ਜੀ ਘਰ ਦੇ ਆਪਾਂ। ਤੇ ਕੋਈ ਗੱਲ ਨਹੀਂ ਜੀ, ਹੁਣ ਆਪਾਂ ਚਲੇ ਚੱਲਦੇ ਹਾਂ, ਹਜੇ ਕੋਈ ਟਾਈਮ ਇੰਨਾ ਨਹੀਂ ਹੋਇਆ, I think ਸਵਾ ਪੰਜ ਵਜੇ ਦਾ ਟਾਈਮ ਆ। ਤੇ ਆਪਾਂ ਦੋਨੋਂ ਫੈਮਿਲੀਜ਼, ਅਭਿਜੋਤ ਦੀ ਫੈਮਿਲੀ ਤੇ ਇਧਰੋਂ ਅਸੀਂ, ਆਪਾਂ ਦੋਨੋਂ ਫੈਮਿਲੀਜ਼ ਮਿਲ ਕੇ ਕਟਾਣਾ ਸਾਹਿਬ ਜਾ ਰਹੇ ਹਾਂ। ਤੇ ਲਓ ਜੀ, ਤੁਸੀਂ ਬਣੇ ਰਹੋ ਵਲੌਗ 'ਚ, ਅਸੀਂ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ। ਤੇ ਲਓ ਜੀ, ਤੁਸੀਂ ਘਰ ਬੈਠੇ ਦਰਸ਼ਨ ਕਰਿਓ ਜੀ, ਜਿਹੜੇ ਅੱਜ ਗੁਰਦੁਆਰੇ ਨਹੀਂ ਜਾ ਸਕੇ ਉਹ ਸਾਡੇ ਵਲੌਗ ਦੇ ਥਰੂ ਤੁਸੀਂ ਘਰ ਬੈਠੇ ਦਰਸ਼ਨ ਕਰੋ ਜੀ ਅੱਜ ਗੁਰਦੁਆਰਾ ਸਾਹਿਬ ਜੀ ਦੇ। ਤੇ ਆਓ ਜੀ, ਆਪਾਂ ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਆਓ ਜੀ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਅਸੀਂ, ਬਣੇ ਰਹੋ ਵਲੌਗ 'ਚ।
ਨਾਮ ਹੈ ਕਹਿਣਾ ਅਬ ਅੰਗਦ ਤੋਂ ਕਹਿਣਾ। ਹੁਣ ਉਹਨਾਂ ਨੂੰ ਗੁਰੂ ਅੰਗਦ ਆਖਿਆ ਜਾਂਦਾ। ਪਹਿਲਾਂ ਨਾਮ ਹੋਰ ਸੀ, ਹੁਣ ਹੋਰ ਰੱਖ ਲਿਆ, ਤਾਂ ਕਹਿਣ ਲੱਗਾ। ਉਹਨਾਂ ਕੋਲ ਬੜੀ ਸੰਗਤ ਆਉਂਦੀ ਹੈ, ਉਹਨਾਂ ਨੂੰ ਮੱਥਾ ਟੇਕਦੇ ਨੇ। ਸਾਡਾ ਅਨਿਆਂ ਹੁੰਦਾ ਹੈ, ਅਸੀਂ ਸਾਧੂ ਵੱਡੇ ਸਾਧੂ ਹਾਂ।
ਜੇ ਨਹੀਂ ਤਾਂ ਇਸ ਤਰ੍ਹਾਂ ਭੁੱਖੇ ਭੂਤ ਰਹਿਣਗੇ ਤੇ ਕੋਈ ਪਤਾ ਨਹੀਂ ਵਿੱਚ ਲੱਗੀ ਤੇ ਅੱਜ ਕਹਿ ਦਿੰਦੇ ਜੱਟ ਤੱਬਾ ਕਹਿਣਾ ਵੀ ਅੰਦਕ ਅਵੀ ਦੁਰਾਤਮਾ ਦੁਸ਼ਟ ਬਾਗ ਕੋ ਮਾਂ। ਕਵੀ ਮੰਨ ਕੇ ਇਸ ਤਰ੍ਹਾਂ ਗੁਰੂ ਅੰਗਦ ਦੇਵ ਸਾਹਿਬ ਕੋਲ ਚਲੇ ਗਏ ਕਿ ਗੁਰੂ ਜੀ ਕੋਲ ਚਲੇ ਗਏ। ਇਸ ਤਰ੍ਹਾਂ ਕਠੋਰ ਸ਼ਬਦ ਬੋਲਣ ਲੱਗੇ, ਜਾ ਗੁਰੂ ਅੰਗਦ ਦੇਵ ਸਾਹਿਬ ਨੂੰ ਕਹਿਣ ਲੱਗੇ, ਤੁਸੀਂ ਇਹ ਨਗਰ ਇਹ ਸਾਰੀ ਗੱਲ ਤਾਂ ਗੁਰੂ ਅੰਗਦ ਦੇਵ ਸਾਹਿਬ ਜਾਣਦੇ ਸਨ। ਇਹ ਤੱਬੇ ਨੇ ਆਖਿਆ ਕਿ ਤੱਬਾ ਇਹ
ਖਰਾ ਪ੍ਰੀਤ ਦਾ ਵਿਆਹ ਸੀ, ਖਰਾ ਪ੍ਰਿੰਸ ਦਾ ਵਿਆਹ।
ਤੇ ਸਤਿਗੁਰੂ ਤੇ ਜਾਣੀ ਜਾਣ। ਪਾਤਸ਼ਾਹ ਨੇ ਕਹਿੰਦੇ ਤੁਹਾਨੂੰ ਤਾਂ ਕੁਝ ਨਹੀਂ ਆਉਣਾ ਨਾ, ਤੁਸੀਂ ਦਾ ਬੜਾ ਸਾਰੇ ਇਕੱਠੇ ਹੋ ਕੇ ਆ ਗਏ ਕਿ ਨਗਰ ਛੱਡ ਕੇ ਕੀ ਕਾਰਨ ਹੈ? ਤੇ ਕਹਿਣ ਲੱਗੇ ਜੀ ਸਾਨੂੰ ਨਹੀਂ ਪਤਾ,
ਧਿਆਨ ਨਾਲ ਪੁੱਤ।
ਜਿੱਥੇ ਚਾਹੋ ਜਾ ਕੇ ਵਸ ਸਕਦੇ ਹੋ। ਸਾਡੀ ਖੇਤੀ ਤੇ ਵਾਹੀ ਦੇ ਉੱਤੇ ਭਾਰਾ ਨਗਰ ਪੈ ਗਿਆ, ਪਰ ਵਰਖਾ ਨਹੀਂ ਹੋਈ, ਸੋਕਾ ਪੈ ਗਿਆ, ਫਸਲਾਂ ਬਰਬਾਦ ਹੋ ਗਈਆਂ ਨੇ, ਜਿਹੜਾ ਧਨ ਸੀ ਉਹ ਵੀ ਗਵਾ ਚਲਾ ਗਿਆ।
ਚੱਲ ਆ ਜਾਓ। ਇੱਧਰ ਕਿੱਧਰ ਲੈ ਕੇ ਆਉਣਾ ਬਾਹਰ ਨੂੰ?
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਤੁਸੀਂ ਇਸ ਤਰ੍ਹਾਂ ਚਾਹੁੰਦੇ ਹੋ, ਜੇ ਵਰਖਾ ਹੁੰਦੀ ਹੈ ਸਾਡੇ ਸਾਡੇ ਸੋਕਾ ਮਿਟਦਾ ਹੈ, ਜੇ ਭੁੱਖ ਮਿਟਦੀ ਹੈ, ਜੇ ਕਾਲ ਮਿਟਦਾ ਹੈ, ਤੇ ਮਹਾਰਾਜ ਕਹਿੰਦੇ ਫਿਰ ਚਲੇ ਜਾਓ। ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿੰਦੇ, ਨਾ ਭਾਈ, ਤੁਸੀਂ ਪੂਰਾ ਨਹੀਂ ਬੋਲਣਾ। ਇਸ ਸਮੇਂ ਜੇ ਜਿਹੋ ਜਿਹੀ ਇਹਨਾਂ ਦੀ ਮੱਤ ਹੈ, ਉਸ ਤਰ੍ਹਾਂ ਦੇ ਇਹ ਬੋਲ ਬੋਲ ਰਹੇ ਨੇ। ਸਮਾਂ ਬੜਾ ਬਲਵਾਨ ਸਾਹਿਬ ਕਹਿੰਦੇ ਸਾਰੇ ਕਾਰਜ ਰਾਸ ਹੋਏ। ਇਹ ਚਾਹੁੰਦੇ ਹਨ ਅਸੀਂ ਬਾਹਰ ਚਲੇ ਜਾਈਏ ਨਗਰ ਛੱਡ ਕੇ, ਇੱਥੇ ਮੀਂਹ ਪੈ ਜਾਏਗਾ। ਮਹਾਰਾਜ ਕਹਿੰਦੇ ਜੇ ਭਲਾ ਹੁੰਦਾ ਸੰਸਾਰ ਦੇ ਵਿੱਚ, ਸਾਡੇ ਇੱਥੋਂ ਜਾਣ ਨਾਲ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ।
ਲਓ ਜੀ, ਆਪਾਂ ਮੱਥਾ ਟੇਕ ਲਿਆ, ਬਹੁਤ ਸੋਹਣੇ ਦਰਸ਼ਨ ਹੋਏ ਆ ਜੀ। ਤੇ ਆਓ ਜੀ, ਹੁਣ ਬੈਠ ਕੇ ਅਸੀਂ ਲੰਗਰ ਛਕ ਲੈਂਦੇ ਆ ਜੀ। ਲਓ ਜੀ, ਆਪਾਂ ਆ ਚੁੱਕੇ ਹਾਂ ਘਰੇ ਤੇ ਹੁਣ ਮੈਂ ਜੀ ਡਿਨਰ ਕਰਵਾਉਣ ਲੱਗੀ ਹਾਂ ਜੀ। ਸਹਿ ਦੇ ਪਾਪਾ ਦਾ ਅੱਜ ਮਨ ਨਹੀਂ ਸੀਗਾ, ਕਹਿੰਦੇ ਮੇਰਾ ਕੋਈ ਦਾਲ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ, ਕਿ ਤੂੰ ਮੈਨੂੰ ਚਾਹ ਬਣਾ ਦੇ ਹੈ ਨਾ, ਅਤੇ ਚਾਹ ਦੇ ਨਾਲ ਮੈਨੂੰ ਨੂਣ ਮਿਰਚ ਵਾਲੇ ਪਰੌਂਠੇ ਹੁੰਦੇ ਆ ਨਾ, ਉਹੀ ਦੇ ਦੇ ਬਣਾ ਕੇ, ਕਿ ਮੇਰਾ ਮਨ ਨਹੀਂ ਕਰਦਾ ਕੋਈ ਵੀ ਦਾਲ ਸਬਜ਼ੀ ਖਾਣ ਨੂੰ। ਅਤੇ ਮੈਂ ਕਿਹਾ ਚਲੋ it's okay, ਜਿਹਦਾ ਜਿਵੇਂ ਦਿਲ ਕਰਦਾ ਉੱਦਾਂ ਬਣਾ ਦਿੰਦੇ ਹਾਂ ਹੈ ਨਾ। ਅਤੇ ਆਹ ਦੇਖੋ ਜੀ, ਮੈਂ ਅਖਬਾਰ ਵਿਛਾ ਲਈ।
ਇੱਦਾਂ ਜੀ ਜਦੋਂ ਆਪਾਂ ਅਖਬਾਰ ਵਿਛਾ ਲੈਂਦੇ, ਵੈਸੇ ਨੀਚੇ ਆਪਣਾ ਕਾਊਂਟਰ ਨਹੀਂ ਇੰਨਾ ਗੰਦਾ ਹੁੰਦਾ, ਜਸਟ ਅਖਬਾਰ 'ਤੇ ਉੱਤੇ ਜੋ ਵੀ ਹੈ ਨਾ ਪਰੇਥਨ ਵਗੈਰਾ ਹੁੰਦਾ, ਸੋ ਆਪਾਂ ਫਿਰ ਝਾੜ ਦਿੰਦੇ ਹਾਂ ਨੀਚੇੋਂ, ਸਾਫ਼ ਰਹਿੰਦਾ। ਸੋ ਇਸ ਕਰਕੇ ਮੈਂ ਕਈ ਵਾਰ ਇੱਦਾਂ ਵਿਛਾ ਲੈਂਦੀ ਹੁੰਦੀ ਹਾਂ ਅਖਬਾਰ। ਤੁਸੀਂ ਵੀ ਇੱਦਾਂ ਵਿਛਾ ਸਕਦੇ ਹੋ ਜੀ ਰੋਟੀ ਲਾਹੁਣ ਵੇਲੇ। ਅਤੇ ਲਓ ਜੀ, ਫਟਾਫਟ ਰੋਟੀ ਬਣਾ ਕੇ ਦਿੰਦੇ ਹਾਂ ਜੀ ਹੁਣ ਸਹਿ ਦੇ ਪਹਿਲਾਂ ਪਾਪਾ ਨੂੰ, ਉਹਨਾਂ ਨੂੰ ਭੁੱਖ ਲੱਗੀ ਹੋਈ ਸੀਗੀ। ਮੌਸਮ ਚੇਂਜ ਹੋ ਰਿਹਾ ਜੀ, ਪਤਾ ਨਹੀਂ ਕਿਉਂ ਦਿਲ ਹੀ ਨਹੀਂ ਕਰਦਾ ਕਈ ਵਾਰੀ ਕੁਛ ਵੀ ਦਾਲ ਸਬਜ਼ੀ ਨਾ ਪਸੰਦ ਜੀ ਨਹੀਂ ਆਉਂਦੀ ਹੈਗੀ। ਜਿੱਦਾਂ ਬਹੁਤ ਜ਼ਿਆਦਾ ਗਰਮੀ ਆ ਜੂਗੀ ਅੱਗੇ, ਉਦੋਂ ਤਾਂ ਹੁੰਦਾ ਹੀ ਆ ਚਲੋ ਹੈ ਨਾ, ਪਾਣੀ ਪੀ ਪੀ ਕੇ ਆਪਣਾ ਵੱਧ ਪੇਟ ਭਰ ਜਾਂਦਾ ਵਾ। ਹੁਣ ਵੀ ਪਤਾ ਨਹੀਂ ਮੇਰਾ ਖੁਦ ਦਾ ਵੀ ਵੈਸੇ ਮਨ ਨਹੀਂ ਸੀਗਾ ਅਤੇ ਸਬਜ਼ੀ ਬਣੀ ਹੋਈ ਸੀਗੀ ਤਾਂ ਵੀ ਨਹੀਂ ਦਿਲ ਕੀਤਾ। ਆਲੂ ਮੇਥੀ ਵੀ ਪਈ ਸੀ, ਆਲੂਆਂ ਵਾਲੀ ਸਬਜ਼ੀ ਵੀ ਪਈ ਸੀ, ਦੂਸਰੀ ਤਰੀ ਵਾਲੀ ਬਣਾਈ ਸੀ ਜਿਹੜੀ ਆਪਾਂ, ਉਹ ਵੀ ਪਈ ਸੀ, ਫਿਰ ਵੀ ਨਹੀਂ ਦਿਲ ਕਰ ਰਿਹਾ ਸੀ ਮੇਰਾ ਤਾਂ ਆਪ। ਬਸ ਇੱਕ ਮਨ ਮਾਰ ਕੇ ਬਸ ਖਾ ਲਿਆ ਜੀ ਅਸੀਂ ਰਾਤ ਨੂੰ ਖਾਣਾ। ਇੱਥੇ ਜੀ ਸਹਿਜ ਆ ਗਿਆ ਮੇਰੇ ਕੋਲ, ਇਹ ਮੈਨੂੰ ਨਾ ਸੁਣਾ ਰਿਹਾ ਸੀਗਾ ਕੰਮ, ਕਿਉਂਕਿ ਇਹਦਾ ਹਿੰਦੀ ਦਾ ਪੇਪਰ ਆ ਅਤੇ ਇਹਦਾ ਨਾਲ ਦੀ ਨਾਲ ਇਹ ਮੈਨੂੰ ਨਾ ਵਿਚਾਰਾ ਕੋਲ ਖੜ੍ਹ ਕੇ ਸੁਣਾ ਰਿਹਾ ਸੀਗਾ। ਇਹ ਯਾਦ ਕਰਕੇ ਆਇਆ ਸੀ, ਕਹਿੰਦਾ ਮੰਮਾ ਨਾਲ ਦੀ ਨਾਲ ਸੁਣ ਲਓ ਤੁਸੀਂ। ਫਿਰ ਇਹਨੂੰ ਮੈਂ ਅੱਧੀ ਪੜ੍ਹਾ ਦੇ ਪੜ੍ਹਾ ਦਿੰਦੀ ਹੁੰਦੀ ਹਾਂ ਜੀ ਕਿਚਨ 'ਚ ਨਾਲ ਦੀ ਨਾਲ ਹੀ, ਯਾਨੀ ਇਹ ਮੈਨੂੰ ਸੁਣਾਉਂਦਾ ਰਹਿੰਦਾ ਜੋ ਯਾਦ ਕਰਦਾ ਵਾ। ਮੈਂ ਨਾਲ ਦੀ ਨਾਲ ਕੰਮ ਕਰਦੀ ਰਹਿੰਦੀ ਹਾਂ, ਨਾਲ ਦੀ ਨਾਲ ਇਹਨੂੰ ਇਹਦੇ ਤੋਂ ਸੁਣ ਵੀ ਲੈਂਦੀ ਹਾਂ, ਜਿੱਥੇ ਇਹਦੀ ਮਿਸਟੇਕ ਹੁੰਦੀ ਹੈ ਇਹਦੀ ਦੱਸ ਵੀ ਦਿੰਦੀ ਹਾਂ ਜੀ ਇਹਨੂੰ। ਸੋ ਨਾਲ ਦੀ ਨਾਲ ਜੀ ਇੱਦਾਂ ਫਿਰ, ਕਿਉਂਕਿ ਜੇ ਸਪੈਸ਼ਲ ਜੇ ਆਪਾਂ ਕਹੀਏ, ਸਪੈਸ਼ਲ ਤਾਂ ਐ ਹੁੰਦਾ ਵਾ ਕਈ ਵਾਰ ਦੁਪਹਿਰੇ ਟਾਈਮ ਨਿਕਲ ਵੀ ਹੁੰਦਾ, ਪਰ ਕਈ ਵਾਰੀ ਇੱਦਾਂ ਦਾ ਹੁੰਦਾ ਦਿਨ ਕਿ ਨਿਕਲਦਾ ਹੀ ਨਹੀਂ ਟਾਈਮ ਬੱਚੇ ਲਈ, ਹੈ ਨਾ। ਸੋ ਕੰਮ ਦੇ ਵਿੱਚ, ਸੋ ਮੈਂ ਕੰਮ ਦੇ ਵਿੱਚ ਵਿੱਚ ਵੀ ਫਿਰ ਇੱਦਾਂ ਇਹਨੂੰ ਪੜ੍ਹਾ ਦਿੰਦੀ ਹੁੰਦੀ ਹਾਂ ਕਿ ਇਹਨੂੰ ਮੈਂ ਕੰਮ ਸਮਝਾ ਦਿੰਦੀ ਹਾਂ, ਯਾਦ ਕਰ ਲੈਂਦਾ ਬੈਠ ਕੇ। ਫਿਰ ਉਸ ਤੋਂ ਬਾਅਦ ਇਹ ਮੈਨੂੰ ਇੱਦਾਂ ਹੀ, ਚਾਹੇ ਮੈਂ ਕਿਚਨ 'ਚ ਕੰਮ ਕਰਦੀ ਹੋਵਾਂ ਜਿਵੇਂ ਵੀ, ਇਹ ਮੈਨੂੰ ਆ ਕੇ ਕੋਲ ਫਿਰ ਵਿਚਾਰਾ ਸੁਣਾ ਦਿੰਦਾ ਹੁੰਦਾ। ਅਤੇ ਲੋ ਜੀ, ਬਸ ਆਪਾਂ ਫਟਾਫਟ ਹੁਣ ਡਿਨਰ ਵਗੈਰਾ ਕਰਵਾਉਂਦੇ ਹਾਂ ਸਹਿਜ ਦੇ ਪਾਪਾ ਨੂੰ ਅਤੇ ਸਹਿਜ ਨੂੰ। ਮੈਂ ਵੀ ਕਰ ਲੂੰਗੀ ਜੀ ਡਿਨਰ, ਟਾਈਮ ਹੋ ਚੁੱਕਿਆ ਵਾ, ਪੌਣੇ ਕੁ ਨੌ ਵਜੇ ਦਾ ਟਾਈਮ ਹੋ ਚੁੱਕਾ ਜੀ। ਅਤੇ ਬਸ ਲਓ ਜੀ, ਅੱਜ ਦਾ ਮੇਰਾ ਵਲੌਗ ਛੋਟਾ ਜਿਹਾ ਸੀ, ਕਿਉਂਕਿ ਨਾ ਐਕਚੁਅਲੀ ਸਹਿਜ ਦੇ ਨਾ ਐਗਜ਼ਾਮ ਚੱਲ ਰਹੇ ਆ, ਉਸ ਕਰਕੇ ਨਾ ਮੈਨੂੰ ਬਹੁਤ ਟਾਈਮ ਵਿੱਚ ਸਹਿਜ ਨੂੰ ਵੀ ਦੇਣਾ ਪੈਂਦਾ, ਮੈਂ ਵਲੌਗ ਸ਼ੂਟ ਨਹੀਂ ਕਰ ਪਾਉਂਦੀ ਹੈਗੀ। ਸੋ ਇਸ ਕਰਕੇ ਥੋੜ੍ਹਾ ਜਿਹਾ ਬਸ ਆਹ ਤੇਈ ਤਰੀਕ ਨੂੰ ਪੇਪਰ ਮੁੱਕ ਜਾਣੇ ਆ ਜੀ ਸਹਿਜ ਦੇ, ਤੇਈ ਤਰੀਕ ਤੋਂ ਬਾਅਦ। ਸੋ ਲਓ ਜੀ, ਇਸ ਦੇ ਨਾਲ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਜੀ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ ਸਾਡੇ ਚੈਨਲ ਤੇ ਨਿਊ ਆਏ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੇ ਜੋ ਵੀਡੀਓਜ਼ ਦੀ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਕੋਲ ਪਹੁੰਚ ਜਾਣ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ, ਤਦ ਤੱਕ ਦੇ ਲਈ ਸਭ ਨੂੰ ਮਾਂਗਟ ਫੈਮਿਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੋ ਬਾਏ ਬਾਏ।